ਹਾਂਜੀ, ਇੱਕ ਮਿੰਟ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
645 ਮਕਾਨ ਨੰਬਰ ਹੈ ਜੀ। ਮੇਰਾ ਨਾਮ ਰਿੰਕੂ ਦੱਤ ਹੈ ਜੀ।
ਇਹ ਕਿਹੜਾ ਏਰੀਆ ਪੈਂਦਾ, ਕੀ ਗੱਲਬਾਤ ਹੋਈ?
ਇਹ ਗੁਲਚਮਨ ਗਲੀ ਹੈ ਜੀ, 645 ਮਕਾਨ ਨੰਬਰ ਹੈ। ਅੱਜ ਇੱਥੇ ਘਰ 'ਚ ਕੋਈ ਵੀ ਹੈ ਨਹੀਂ ਸੀ ਅਤੇ ਇੱਥੋਂ ਅੰਦਰ ਵੜ ਕੇ ਤਾਲੇ ਤੋੜ ਕੇ ਸੋਨਾ, ਪੈਸੇ ਸਭ ਕੁਝ ਲੁੱਟ ਕੇ ਲੈ ਗਏ ਅਤੇ ਵਾਪਸੀ ਉੱਪਰ ਦੀ ਗਏ ਆ, ਇਹ ਨਹੀਂ ਪਤਾ ਕਿੱਧਰਲੇ ਪਾਸੇ ਗਏ ਆ। ਪੁਲਿਸ ਆਈ ਆ, ਹੁਣ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ, ਸਾਰਾ ਕੁਝ ਦੇਖਿਆ ਅਤੇ ਜੋ ਜੋ ਗਿਆ ਨੋਟ ਕਰਕੇ ਲੈ ਗਏ ਨੇ।
ਤੁਸੀਂ ਕੀ ਦੇਖਿਆ ਜਾਂ ਦੇਖਿਆ ਤਾਲੇ ਟੁੱਟੇ?
ਹਾਂ, ਮੈਂ ਵੀ ਦੇਖਿਆ ਜਾ ਕੇ ਜੀ, ਅਲਮਾਰੀ ਨੂੰ ਇੱਟਾਂ ਮਾਰ ਮਾਰ ਕੇ ਤਾਲੇ ਤੋੜੇ ਹੋਏ ਸੀਗੇ ਅਤੇ ਹੈ ਤਾਂ ਗਰੀਬ ਆਦਮੀ ਹੈ, ਇਹਨਾਂ ਨਾਲ ਨਜਾਇਜ਼ ਹੋਈ ਹੈ। ਹੁਣ ਸਵੇਰੇ ਹੁਣ ਪੁਲਿਸ ਦੇਖੂਗੀ, ਅੱਗੇ ਕਾਰਵਾਈ ਕਰੂਗੀ ਜੀ, ਕੀ ਕਰਨੀ।
ਪੁਲਿਸ ਦੀ ਢਿੱਲੀ ਕਾਰਵਾਈ ਤਾਂ ਨਹੀਂ?
ਪੁਲਿਸ ਨਾਲ ਹੀ ਆ ਗਈ ਸੀ, ਥੋੜ੍ਹੀ ਦੇਰ 'ਚ ਆ ਗਈ ਸੀ।
ਸੈਟ
PCR ਵਾਲੇ ਪਹਿਲੋਂ ਆ ਗਏ ਸੀਗੇ, ਥਾਣੇ ਹੁਣ ਆਈ ਹੈ ਪੁਲਿਸ, ਥੋੜ੍ਹੀ ਦੇਰ ਹੋਈ ਹੈ।
ਲੱਗਦਾ ਜੀ ਇਹ ਅੱਗੇ ਵੀ ਕਦੀ ਇੱਦਾਂ ਦੀ ਘਟਨਾ ਹੋਈ ਹੈ ਇਲਾਕੇ 'ਚ?
ਆਹ ਥੋੜ੍ਹੇ ਦਿਨ ਪਹਿਲਾਂ ਹੋਈ ਹੈ, ਛੋਟੇ ਮੰਦਰ ਦੇ ਸਾਹਮਣੇ ਹੋਈ ਹੈ। ਆਪਣੀ ਸੀਮਾ ਹੈਗੀ ਆ ਨਰਸ, ਉਹਦੇ ਘਰ ਚੋਰੀ ਹੋਈ ਹੈ, ਉਹਦੇ ਘਰੋਂ ਵੀ 40-50 ਹਜ਼ਾਰ ਰੁਪਏ ਦਾ ਸਮਾਨ ਚੱਕਿਆ ਗਿਆ ਹੈਗਾ।
ਲੱਗਦਾ ਨਹੀਂ ਜਿਹੜੇ ਲੋਕਾਂ ਨੇ ਕਿਰਾਏਦਾਰ ਰੱਖੇ ਹੋਏ ਆ, ਇਹਨਾਂ ਦੀ ਕੋਈ ਚਿੱਠੀ ਕੋਈ ਹੈ, ਕੋਈ ਡਾਟਾ ਲਿਖਿਆ ਹੈ ਇਹਨਾਂ ਦਾ? ਨਹੀਂ ਕੁਛ?
ਜੋ ਵੀ ਹੈਗੇ ਮੁਹੱਲੇ 'ਚ ਰਹਿੰਦੇ ਆ, ਇਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਚਾਹੀਦੀ ਕਿਰਾਏਦਾਰਾਂ ਦੀ, ਤਾਂ ਹੀ ਪਤਾ ਲੱਗੂਗਾ ਨਾ ਕਿਹੜਾ ਬੰਦਾ ਕਿੱਥੇ ਰਹਿੰਦਾ, ਕਿੱਥੇ ਨਹੀਂ ਰਹਿੰਦਾ।
ਕਾਫੀ ਹੈ ਤੁਹਾਡੇ ਇਲਾਕੇ ਗੋਲ ਚਮਕੜੇ ਦੇ ਵਿੱਚ।
ਹਾਂ, ਕਿਹਾ ਵਾ ਹੁਣ ਸਾਰਿਆਂ ਨੂੰ ਕਿਹਾ, ਪੁਲਿਸ ਵਾਲਿਆਂ ਨੂੰ ਵੀ ਕਿਹਾ ਇਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ।
ਪਤਾ ਨਹੀਂ, ਮੈਂ ਤਾਂ ਘਰ ਨਹੀਂ ਸੀ, ਬੇਟਾ ਤੇ ਬਹੂ ਨੂੰਹ ਤਾਂ ਗਏ ਸੀ, ਜੋਬ 'ਤੇ ਗਏ ਸੀਗੇ।
ਅੱਛਾ,
ਹਾਂਜੀ, ਇਹ ਤਾਂ ਮੈਨੂੰ ਹੁਣ ਫੋਨ ਗਿਆ, ਮੈਂ ਘਰ ਆ ਕੇ ਦੇਖਿਆ ਸਾਰਾ ਖਾਲੀ, ਮਤਲਬ ਅਲਮਾਰੀ ਅਲਮੂਰੀ ਸਾਰੇ ਕਮਰੇ ਕਮਰੇ ਸਾਰੇ ਖਾਲੀ ਹੋਏ ਪਏ ਆ।
ਕੀ ਕੀ ਲੈ ਗਏ ਚੋਰੀ, ਪਤਾ ਕੁਛ? ਕੀ ਕੀ ਪਿਆ ਸੀ ਸਮਾਨ ਤੁਹਾਡਾ
ਹਾਂਜੀ, ਮੇਰੀ ਰਿੰਗ ਸੀਗੀ, ਬੇਟੇ ਦੀ ਰਿੰਗ ਸੀਗੀ, ਮੇਰੇ ਟੋਪਸ ਸੀਗੇ, ਕੈਸ਼ ਸੀਗਾ, ਘਰ ਦੇ ਸਮਾਨ ਕਾਗਜ਼ ਸੀਗੇ ਸਾਰੇ। ਮੇਰੇ ਨੂੰਹ ਦੇ ਟੋਪਸ ਸੀ ਸਾਰਾ ਉਹਦਾ ਜੋ ਮਤਲਬ ਸੀਗਾ ਸੈੱਟ ਉਹਦਾ ਸਾਰਾ ਗੋਲਡ ਸੀਗਾ।
ਘਰ ਵਿੱਚ ਕੋਈ ਨਹੀਂ?
ਘਰ ਕੋਈ ਵੀ ਨਹੀਂ ਸੀਗਾ, ਬਾਹਰੋਂ ਤਾਲਾ ਤੋੜ ਕੇ ਆਏ ਸੀ।
ਕਿ ਦੋਨੇ ਕਮਰਿਆਂ ਦੇ ਤਲਾਸ਼ੀ ਲੈ ਗਏ?
ਹਾਂਜੀ, ਦੋਨੋਂ ਕਮਰਿਆਂ ਦਾ ਨੁਕਸਾਨ ਹੋਇਆ ਅਲਮਾਰੀਆਂ ਦਾ।
ਤੇ ਇਲਾਕੇ ਵਿੱਚ ਅੱਗੇ ਵੀ ਚੋਰੀ ਹੋਈ ਇੱਦਾਂ ਕਦੀ ਕਦੀ ਆਇਆ?
ਨਹੀਂ ਨਹੀਂ, ਮੈਨੂੰ 40 ਸਾਲ ਹੋ ਗਏ ਮੁਹੱਲੇ 'ਚ ਰਹਿੰਦੇ, ਸਾਡੀ ਕਦੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਵੀ ਕਹਿੰਦੇ ਇਲਾਕੇ ਵਿੱਚ ਤੁਹਾਡੇ ਇੱਥੇ ਕਿਰਾਏਦਾਰ ਬਹੁਤ ਹੈ,
ਹਾਂਜੀ, ਨਹੀਂ, ਸਾਡੇ ਘਰ ਪਹਿਲਾਂ ਕਿਰਾਏਦਾਰ ਸੀਗੇ, ਪਰ ਬਹੁਤ ਵਧੀਆ ਬੰਦੇ ਸੀ, ਹੁਣ ਹੀ ਗਏ ਆ, 15 ਕੁ ਦਿਨ ਹੀ ਹੋਏ ਆ ਇੱਦਾਂ ਦੀ ਗੱਲ ਨਾ।
ਕੋਈ ਚੀਜ਼ ਨਹੀਂ ਛੱਡ ਕੇ ਗਏ ਘਰ ਵਿੱਚ?
ਕੈਸ਼ ਚੋਰੀ ਹੋਇਆ, ਕਾਗਜ਼ ਹੋਏ ਆ ਚੋਰੀ, ਗੋਲਡ
ਕਿੰਨੇ ਕਿੰਨੇ ਲੱਖ ਦੀ ਅੰਦਾਜ਼ੇ ਨਾਲ ਕਿੰਨੇ ਕਿੰਨੇ ਲੱਖ ਦੀ ਚੋਰੀ ਹੋਈ ਤੁਹਾਡੇ?
ਚੋਰੀ। ਹੁਣ ਗੋਲਡ ਸੀਗਾ ਸਾਰਾ, ਗੋਲਡ ਤੁਹਾਨੂੰ ਪਤਾ ਹੀ ਹੈ ਕਿੰਨਾ ਮਹਿੰਗਾ। ਕੈਸ਼ ਸੀਗਾ, ਘਰ ਦੇ ਕਾਗਜ਼ ਸੀਗੇ ਮੇਰੇ ਸਾਰੇ।
ਸਾਡਾ ਪੈਂਦਾ ਜੀ ਗੁਲਚਮਨ ਗਲੀ ਜੀ।
ਇਹ ਅੱਜ ਕੀ ਗੱਲ ਹੋਈ ਹੈ?
ਇਹ ਜੀ ਇੱਥੇ ਇੱਕ ਸ਼ਾਮ ਦੁਪਹਿਰ ਕੁ ਵੇਲੇ ਆਪਣਾ ਇਹ ਲੇਡੀਜ਼ ਹੈਗੇ ਇੱਥੇ ਰਹਿੰਦੇ, ਉਹ ਗਏ ਹੋਏ ਸੀਗੇ ਅਤੇ ਇਹਨਾਂ ਨੇ ਆਪਣਾ ਪਿੱਛੋਂ ਦੀ ਦੱਸਿਆ ਕਿ ਤਾਲੇ ਤੂਲੇ ਟੁੱਟ ਗਏ ਇਹਨਾਂ ਦੇ ਗੇਟ ਦੇ, ਬਾਹਰ ਗੇਟ ਲੋਕ ਕਰਕੇ ਗਏ ਸੀਗੇ।
ਅੱਛਾ,
ਅਤੇ ਸ਼ਾਮ ਨੂੰ ਆਏ ਆ 6-7 ਵਜੇ, ਇਹਨਾਂ ਨੂੰ ਪਤਾ ਲੱਗਿਆ ਕਿ 7 ਵਜੇ ਉਹ ਤਾਲੇ ਟੁੱਟੇ ਹੋਏ ਆ ਅਤੇ ਫਿਰ ਅਸੀਂ ਉਸ ਟਾਈਮ ਹੀ ਮੁਹੱਲੇ ਵਾਲੇ ਇਕੱਠੇ ਹੋਏ ਅਤੇ ਪੁਲਿਸ ਨੂੰ ਕੰਪਲੇਂਟ ਕਰੀ ਹੈ।
ਲੱਗਦਾ ਅੱਗੇ ਵੀ ਚੋਰੀ ਹੋਈ ਇਲਾਕੇ ਵਿੱਚ?
ਨਹੀਂ, ਅੱਗੇ ਤਾਂ ਨਹੀਂ ਕਦੀ ਹੋਈ ਜੀ, ਇਹ ਬਹੁਤ ਕਾਫੀ ਸਾਲ ਹੋ ਗਏ, ਪਹਿਲਾਂ ਤਾਂ ਕਦੀ ਹੋਈ ਨਹੀਂ।
ਪਰ ਇਹ ਵਾਰਦਾਤ ਹੋਣੀ ਹੋਈ ਹੈ।
ਲੱਗਦਾ ਨਹੀਂ ਕੋਈ ਕਿਰਾਏਦਾਰ ਵੀ ਇਲਾਕੇ ਵਿੱਚ ਕਹਿੰਦੇ ਕਾਫੀ ਰਹਿੰਦੇ ਤੁਹਾਡੇ?
ਇਲਾਕੇ 'ਚ ਕਿਰਾਏਦਾਰ ਕਾਫੀ ਰਹਿੰਦੇ ਆ ਜੀ, ਉਹਦੀ ਕੋਈ ਚੈਕਿੰਗ ਚੁਕਿੰਗ ਜਾਂ ਕੋਈ ਇਨਕੁਆਇਰੀ ਨਹੀਂ ਕਰਾਈ ਜਾਂਦੀ ਵੀ, ਜਿਹਦੇ ਕਰਕੇ ਜਾਂ ਤਾਂ ਵਾਰਦਾਤ ਹੈ ਕਿ ਕੌਣ ਆਉਂਦਾ ਕੌਣ ਜਾਂਦਾ ਪਤਾ ਹੀ ਨਹੀਂ ਕਿਸੇ ਨੂੰ ਲੱਗ ਰਿਹਾ।
ਕਹਿੰਦੇ ਭੀੜੀਆਂ ਗਲੀਆਂ ਇੱਥੇ ਕਿ ਚੋਰੀ ਕਦੀ ਹੋਈ ਨਹੀਂ ਗਲੀ ਵਿੱਚ?
ਨਹੀਂ ਜੀ, ਕਦੀ ਨਹੀਂ ਹੋਈ। ਇਹ ਤਾਂ ਸਗੋਂ ਬੂਹੇ ਤਾਲੇ ਵੀ ਨਹੀਂ ਲਾ ਕੇ ਜਾਂਦੇ ਤਾਂ ਵੀ ਨਹੀਂ ਹੋਈ ਕਦੀ। ਪਰ ਜਾਂ ਤਾਂ ਆਵਾਜਾਈ ਗਲੀ ਦੇ ਵਿੱਚ ਬਹੁਤ ਵੱਧ ਗਈ ਹੈ ਕਿਰਾਏਦਾਰਾਂ ਦੇ ਕਰਕੇ, ਇਹ ਜ਼ਿਆਦਾ ਰੀਜ਼ਨ ਹੋ ਸਕਦਾ ਵਾ ਕਿ ਕਿਰਾਏਦਾਰਾਂ ਦੀ ਇਨਕੁਆਇਰੀ ਕਰਾਈ ਜਾਵੇ।
ਕੀ ਮੰਗ ਕਰਦੇ ਪੁਲਿਸ ਤੋਂ ਵੀ?
ਪੁਲਿਸ ਤੋਂ ਮੰਗ ਕਰਦੇ ਆ ਜੀ, ਦੇਖੋ ਜੀ ਮਾਤਾ ਸਾਥੀ ਪਰਿਵਾਰ ਹੈ, ਕੋਈ ਕੋਸ਼ਿਸ਼ ਕਰਕੇ ਇਹਨਾਂ ਦਾ ਕੋਈ ਦੇ ਕਾਰਵਾਈ ਕੀਤੀ ਜਾਵੇ ਪੂਰੀ, ਤਾਂ ਕਿ ਕੋਈ ਪਤਾ ਲੱਗੇ ਕਿ ਕੌਣ ਟੱਪ ਕੇ ਕੌਣ ਚਲਾ ਗਿਆ, ਤੇ ਮੁਹੱਲੇ ਦੇ ਵਿੱਚ ਪੂਰੀ ਇਨਕੁਆਇਰੀ ਕਰਾਈ ਜਾਵੇ ਕਿ ਆਪਣਾ ਕਿਰਾਏਦਾਰ ਕਿੰਨੇ ਕਿੰਨੇ ਦੇ ਰਹਿੰਦੇ ਆ, ਕਿੰਨੇ ਕਿੰਨੇ ਪੁਰਾਣੇ ਆ, ਉਹਨਾਂ ਦੀ ਵੈਰੀਫਿਕੇਸ਼ਨ ਹੋਈਆਂ ਕਿ ਨਹੀਂ ਹੋਈਆਂ।
ਗੁਲਚਮਨ ਗਲੀ 'ਚ ਜੀ ਇੱਕ ਆਪਣੇ ਕੰਮ ਕੁਮ ਕਰਦੇ ਨੇ ਅਤੇ ਅਸੀਂ ਉਹ ਮੌਕਾ ਦੇਖਿਆ, ਇਹਨਾਂ ਦੀ ਲਵਾਰੀਆਂ ਖੁੱਲ੍ਹੀਆਂ, ਲੋਕ ਟੁੱਟੇ ਹੋਏ ਨੇ।
ਹਾਂ।
ਕੋਈ ਆਪਣੇ ਅਨਨੋਨ ਬੰਦਿਆਂ ਨਾ ਆ ਕੇ ਘਰ 'ਚ ਦਾਖਲ ਹੋ ਗਏ, ਕੋਈ ਚੋਰੀ ਦਾ ਜੀ।
ਕੀ ਕੀ ਚੋਰੀ ਹੋਇਆ ਪਤਾ ਲੱਗਿਆ, ਦੱਸਿਆ ਨਾ ਕੁਛ?
ਇਹ ਕੈਸ਼ ਲਿਖਾ ਰਹੇ ਨੇ ਜੀ।
ਕੈਸ਼ ਸੀ ਹੋਰ?
ਹਾਂ ਹਾਂਜੀ, 60-70 ਹਜ਼ਾਰ ਕੈਸ਼ ਆ ਜੀ, ਇੱਕ ਲੇਡੀ ਦੀ ਟੋਪਸ ਜੋੜਿਆ ਅਤੇ ਇੱਕ ਜੈਂਟਸ ਰਿੰਗ ਇਹਨੇ।
ਹਾਂ। ਕਿੰਨੇ ਲੱਖ ਲੱਖਾਂ ਹਿਸਾਬ ਨਾਲ ਜਾਂ ਹਜ਼ਾਰ ਦੇ ਹਿਸਾਬ ਨਾਲ ਚੋਰੀ ਲੱਖ?
ਨਹੀਂ, ਹੁਣ ਕੋਈ ਜਿਹੜਾ ਸੋਨਾ ਲਿਖਾ ਰਹੇ ਨੇ, ਟੋਪਸ ਦਾ ਜੋੜਾ, ਇੱਕ ਰਿੰਗ ਆ, ਇਹ ਗੋਲਡ ਆ ਜੀ।
ਅੱਛਾ ਜੀ।
ਇਹਨਾਂ ਦੀ ਵੈਲਿਊ ਕਹਿੰਦੀ ਦੇਖ ਕੇ ਲਿਖਾ ਦਾਂਗੇ, ਬਾਕੀ ਹੋਰ ਸਮਾਨ ਸਮੂਨ ਅਸੀਂ ਦੇਖਦੇ ਹਾਂ, ਸਟੇਟਮੈਂਟ ਕਰਕੇ ਦੇ ਲਿਖਾਉਣਗੇ ਜੀ ਕੱਲ੍ਹ ਨੂੰ ਜੋ ਵੀ ਲਿਖਾਉਣ।
ਕੈਮਰੇ ਕੈਮਰਾ ਚੈੱਕ ਕਰ ਰਹੇ ਹੋ?
ਕੈਮਰੇ ਚੈੱਕ ਕਰ ਰਹੇ ਹਾਂ ਜੀ।